ਭੈਣੇ ਮੇਰੀ ਗੱਲ ਸੁਣ ਤੇਰੀ ਕੈਸਟ ਤਾਂ ਆਪਣੇ ਕਢਾਤੀ ਇਹਦਾ ਪੂਰੀ ਟ੍ਰੈਂਡਿੰਗ ਦੇ ਵਿੱਚ ਚੱਲੂਗੀ ਹੁਣ ਹੁਣ ਜਦੋਂ ਵੀ ਕੋਈ ਰਿਸ਼ਤੇਦਾਰ ਆਇਆ ਕਰੂ ਵਧਾਈਆਂ ਦੇਣ ਆਪਣੇ ਨੂੰ ਹਨਾ ਹੁਣ ਰਾਤ ਵੀ ਰਿਹਾ ਕਰਨਗੇ ਤਾਂ ਆਪਾਂ ਨੂੰ ਹੁਣ ਕੰਬਲਾਂ ਦੀ ਲੋੜ ਪਊਗੀ ਸਿਆਲ ਦੇ ਵਿੱਚ।
ਹਾਂ ਵੀਰੇ ਹਾਂ। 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 ਉਹ ਕੰਬਲ ਤਾਂ ਸਾਡੇ ਮੂਨਕ ਵਾਲਿਆਂ ਨੇ ਬਥੇਰੇ ਕੱਢ ਰੱਖੇ ਨੇ ਸਸਤੇ ਸਸਤੇ ਰੇਟਾਂ ਤੇ।
ਮੈਨੂੰ ਲੱਗਦਾ ਆਪਾਂ ਦੁਕਾਨ ਦੇ ਮੂਹਰੇ ਖੜਿਆਂਗੇ ਫਿਰ।
ਹਾਂ ਲੈ ਇਹੀ ਆ।
ਫੇਰ ਆਪਾਂ ਆਇਆ ਫਿਰ ਪਤਾ ਲਈ ਚੱਲਦਾ ਹੈਗਾ ਆਪਾਂ ਕਿਹੜਾ ਜਿਹਦਾ ਰੇਟ ਠੀਕ ਹੋਇਆ ਫਿਰ ਤਾਂ ਲੈ ਜਾਂਗੇ ਨਹੀਂ ਫਿਰ ਆਪਾਂ ਅਗਲੀ ਵਾਰ ਲੈ ਜਾਂਗੇ।
ਹਾਂ ਚੱਲ। ਹਾਂ ਹਾਂ।
ਆਇਆ ਆਇਆ ਆਪਣੇ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ
ਵੀਰੇ ਸਾਨੂੰ ਘਰ ਵਾਸਤੇ ਕੰਬਲ ਦੇ ਦੇ ਯਾਰ।
ਅਹ ਖੁਦ ਲੈਣ ਲਈ?
ਹਾਂ ਘਰੇ ਵਰਤਣੇ ਨੇ ਇਸ ਨੇ
ਲੋ ਜੀ ਇੱਕ ਤਾਂ ਆਈਟਮ ਆ ਹੀ ਹੈ ਬਹੁਤ ਵਧੀਆ ਟੌਪ ਕਲਾਸ ਦੀ।
ਠੀਕ ਆ ਬਾਈ।
ਇਸ 1800 ਦਾ ਕੰਬਲ ਸੀਗਾ ਜੀ।
ਠੀਕ ਆ।
ਹੁਣ ਸੇਲ ਲਾਈ ਹੋਈ ਹੈ 1000 ਰੁਪਏ ਚ।
ਕੁੱਲ ਦੇਖ ਭੈਣੇ ਠੀਕ ਆ ਰੰਗ?
ਕੁੱਲ 1000 ਰੁਪਏ ਚ। ਪਿਓਰ ਸੁਪਰ ਸੌਟ ਪਿਓਰ ਦੀ ਮਿੰਕ ਲੱਗੀ ਹੋਈ ਹੈ ਫੁੱਲ ਗਰਮ।
ਰੰਗ ਬਥੇਰੇ ਮਿਲ ਜਾਣਗੇ ਹੋਰ
ਰੰਗ ਸਾਰੇ ਰੰਗ ਆ ਲਓ ਰੰਗ ਬਹੁਤ ਇਹਦੇ ਚ ਜਿੰਨੇ ਮਰਜ਼ੀ ਲਓ। ਚੱਕੋ ਰੰਗ ਜਿੰਨੇ ਮਰਜ਼ੀ।
ਦੇਖ ਭੈਣੇ ਤੈਨੂੰ ਕਿਹੜਾ ਪਸੰਦ ਆਗਾ?
ਚੱਕੋ ਰੰਗ ਬਹੁਤ ਨੇ ਆ ਲਓ।
ਹੁਣ ਦੇਖ ਲੈ ਫਿਰ ਘਰੇ ਜਾ ਕੇ ਨਾ ਹੁਣ ਕਦੀ ਕਹੀਂ ਵਿਆਹ ਮੈਨੂੰ ਆਹ ਨਹੀਂ ਪਸੰਦ ਤੀ ਜਾਂ ਉਹ ਪਸੰਦ ਤੀਗਾ ਫਿਰ ਮੋੜ ਮੜਾਈਆ ਨਹੀਂ ਕਰਨਾਗਾ ਮੈਂ।
ਰੰਗ ਦੇਖਦੇ ਥੱਕ ਜਾਓਗੇ ਰੰਗ ਬਥੇਰੇ। ਰੰਗਾਂ ਦੀ ਕੋਈ ਕਮੀ ਨਹੀਂ, ਚੱਕੋ ਜੀ।
ਇੱਕ ਬਾਈ ਤੂੰ ਮੈਨੂੰ ਐ ਦੱਸ ਕਈ ਵਾਰੀ ਮੰਨ ਕੇ ਦੇਣ ਲੈਣ ਦੇ ਵਾਸਤੇ ਵਰਤਨੇ ਹੁਣ ਦੇ ਦੋਗੇ?
ਹਾਂਜੀ। ਹਾਂਜੀ ਬਹੁਤ ਮਿਲ ਜਾਣਗੇ ਵੀਰੇ।
ਜੇ ਹੁਣ ਵਿਆਹ ਦਾ ਸੀਜ਼ਨ ਆਊਗਾ।
300 ਤੋਂ ਸਟਾਰਟਿੰਗ ਆਪਣੇ।
ਤੇ ਠੀਕ ਆ ਮਹਿੰਗੇ ਕਿੰਨੇ ਮਰਜ਼ੀ ਲੈ ਲਓ।
ਜਿੰਨੇ ਮਰਜ਼ੀ ਮਹਿੰਗੇ 4000 5000 ਤੱਕ ਦਾ ਕੰਬਲ ਪਿਆ ਆਪਣੇ ਜਿੰਨਾ ਮਰਜ਼ੀ ਮਿਲੂ
ਤੇ ਹੋਰ ਕਿਸੇ ਨੇ ਲੈਣੇ ਹੁਣ ਕੰਬਲ ਹੋਣਾ ਕਿੱਥੇ ਪਊ ਇੱਕ ਵਾਰੀ ਐਡਰੈਸ ਬੋਲ ਦਿਓ ਜੀ।
ਪਿੰਡ ਲੌਂਗੋਵਾਲ ਮੇਨ ਬਾਜ਼ਾਰ ਮੂਨਕ ਵਾਲੇ।
ਬਾਕੀ ਦੇ ਵੀਰੇ ਸਕਰੀਨ ਤੇ ਨੰਬਰ ਚੱਲ ਰਿਹਾ ਤੁਸੀਂ- ਲੈ ਆਪਣੇ ਦੋ ਲੈ ਚੱਲਦਾ ਫਿਰ ਹੈ। 2000 ਰੁਪਏ ਹੈਗਾ ਮਿਲ ਲਵੇ ਹੁਣ। ਲੈ ਬਾਈ ਆਹ ਦੇ ਦੇ ਦੋਨੇ।
ਲਓ ਜੀ ਲੈ ਜਾਓ।
ਆਹ ਦੋਨੇ ਠੀਕ ਨੇ?
ਆ ਪੈਕ ਕਰ ਦਿਓ ਜੀ।